ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਤੁਹਾਡੇ ਲਈ ਲੈ ਕੇ ਆਏ ਹਾਂ ਵਿਸਕੋਜ਼ ਔਰਗੈਂਜਾ ਦੀ ਸ਼ਰਟ ਹੈ ਰਹੂਗੀ। ਗੋਟਾ ਪੱਤੀ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ ਸਾਰੀ। ਵਾਈਨ ਸ਼ੇਡ ਦਾ ਸੂਟ ਹੈ, ਪਤਾਸੇ ਲੱਗੇ ਹੋਏ ਨੇ ਜੀ ਸਾਰੇ, ਦੇਖੋ ਸ਼ਰਟ ਦੇ ਉੱਪਰ। ਤੇ ਇਹਦੇ ਨਾਲ ਮਿਲੂਗੀ ਜੀ ਤੁਹਾਨੂੰ ਉਪਾੜਾ ਸਿਲਕ ਦੀ ਬਾਟਮ ਪਲੇਨ, ਉਪਾੜਾ ਸਿਲਕ ਦੀ ਪਲੇਨ ਬਾਟਮ ਮਿਲੂਗੀ ਜੀ ਨਾਲ ਤੁਹਾਨੂੰ। ਬਿਲਕੁਲ ਡਾਰਕ ਸ਼ੇਡ ਹੈ ਜੀ, ਵਾਈਨ ਸ਼ੇਡ ਬਿਲਕੁਲ, ਇਹ ਪ੍ਰੋਪਰ ਟੋਨ ਆ ਰਹੀ ਹੈ ਸੂਟ ਦੀ। ਦੇਖੋ, ਦੁਪੱਟਾ ਤੁਹਾਨੂੰ ਫੁੱਲ ਪਿਓਰ ਦਾ ਮਿਲੂਗਾ ਦੁਪੱਟਾ। ਦੁਪੱਟੇ ਦਾ ਸਟੱਫ ਚੈੱਕ ਕਰ ਲਓ ਜੀ ਤੁਸੀਂ। ਨਾਲ ਗੋਟਾ ਪੱਤੀ ਡਿਜ਼ਾਈਨ ਕੀਤਾ ਹੋਇਆ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਲੁੱਕ ਦਾ ਸੂਟ ਬਣ ਕੇ ਰੈਡੀ ਹੋਣ ਵਾਲਾ ਹੈ ਜੀ। ਇਸ ਦੇ ਵਿੱਚ ਤੁਹਾਨੂੰ ਕਲਰ ਦੇਖ ਲਓ, ਇੱਕ ਕਲਰ ਇਹ ਮਿਲੂਗਾ ਜੀ ਸਕਾਈ ਬਲੂ। ਦੇਖੋ, ਬਾਟਮ ਆ ਗਈ ਇਸ ਦੀ, ਇਹ ਇਸ ਦਾ ਦੁਪੱਟਾ ਆ ਗਿਆ ਜੀ। ਇੱਕ ਮਿਲੂਗਾ ਤੁਹਾਨੂੰ ਯੈਲੋ ਕਲਰ, ਇੱਕ ਮਿਲੂਗਾ ਤੁਹਾਨੂੰ ਯੈਲੋ ਕਲਰ, ਇੱਕ ਮਿਲੂਗਾ ਤੁਹਾਨੂੰ ਜੀ ਪੈਰਟ ਸ਼ੇਡ। ਚਾਰ ਕਲਰ ਨੇ ਜੀ ਇਸ ਦੇ ਵਿੱਚ। ਆਫਰ ਤੇ ਰਹਿਣਗੇ ਸੂਟ। ਵੀਡੀਓ ਮੇਰੀ ਸਾਰੀ ਐਂਡ ਤੱਕ ਜ਼ਰੂਰ ਦੇਖਿਓ। ਐਂਡ ਦੇ ਵਿੱਚ ਤੁਹਾਨੂੰ ਦੱਸਾਂਗੇ ਜੀ ਆਪਾਂ ਆਫਰ ਸੂਟ ਤੇ ਤੁਹਾਨੂੰ ਕੀ ਦੇਣ ਜਾ ਰਹੇ ਹਾਂ ਅਸੀਂ। ਇਸ ਸੂਟ ਦਾ ਪ੍ਰਾਈਸ ਰਹੂਗਾ ਜੀ ਹਜ਼ਾਰ ਰੁਪਏ। ਇਸ ਸੂਟ ਦਾ ਪ੍ਰਾਈਸ ਔਰਗੈਂਜ਼ਾ ਵਾਲੇ ਦਾ ਰਹੂਗਾ ਹਜ਼ਾਰ ਰੁਪਏ। ਇੱਕ ਤੁਹਾਨੂੰ ਦਿਖਾਉਣੀ ਹੈ ਮੈਂ ਹੋਰ ਡਿਜ਼ਾਈਨ ਜੀ। ਦੇਖੋ, ਕਰੇਪ ਦੇ ਵਿੱਚ ਸੂਟ ਆਏ ਨੇ ਜੀ ਆਪਣੇ ਕੋਲੇ। ਕਰੇਪ ਦੇ ਵਿੱਚ ਸੂਟ ਆਏ ਨੇ ਜੀ। ਦੇਖੋ, ਬਹੁਤ ਹੀ ਸੋਹਣੀ ਜਿਹੀ ਲੁੱਕ ਦੇ ਸੂਟ ਬਣ ਕੇ ਰੈਡੀ ਹੋਣ ਵਾਲੇ ਨੇ ਤੁਹਾਡੇ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਪਾਰਟੀ ਵੀਅਰ ਸੂਟ ਰੈਡੀ ਹੋਣ ਵਾਲੇ ਨੇ ਤੁਹਾਡੇ। ਦੇਖੋ, ਮਸ਼ੀਨੀ ਵਰਕ ਦੇ ਨਾਲ ਨਾਲ ਇਸ ਨੂੰ ਹੈਂਡ ਟੱਚ ਵੀ ਦਿੱਤਾ ਗਿਆ। ਦੇਖੋ, ਸਾਰਾ ਮੋਤੀਆਂ ਦਾ ਕੰਮ ਆਊਗਾ ਜੀ ਇਹ। ਦੇਖੋ, ਸਾਰੀਆਂ ਪਰਲਸ ਇਹਦੀਆਂ ਉੱਪਰ ਤੱਕ ਜਾਂਦੀਆਂ ਨੇ ਇਹ। ਤੇ ਨਾਲ ਦੁਪੱਟਾ ਆਊਗਾ ਜੀ ਚਿਨੌਨ ਦਾ। ਚਿਨੌਨ ਦਾ ਦੁਪੱਟਾ ਵੀ ਫੁੱਲ ਹੈਵੀ, ਫੁੱਲ ਵਰਕ ਦੇ ਨਾਲ ਸਾਰਾ। ਦੇਖੋ, ਵੇਲਾਂ ਦੁਪੱਟੇ ਦੇ ਵਿੱਚ ਵੀ ਮਿਲਣਗੀਆਂ, ਫੋਰ ਸਾਈਡ ਕੱਟ ਵਰਕ ਮਿਲੂਗਾ ਦੁਪੱਟੇ ਦੇ ਤੁਹਾਨੂੰ। ਇਸ ਦੇ ਵਿੱਚ ਕਲਰ ਚੈੱਕ ਕਰ ਲਓ ਜੀ ਤੁਸੀਂ। ਇਹ ਸੂਟ ਆਲ ਓਵਰ ਰਹੂਗਾ। ਰਸਟ ਸ਼ੇਡ ਆ ਗਈ ਜੀ ਇੱਕ, ਇੱਕ ਆ ਗਈ ਪਿੰਕ ਸ਼ੇਡ ਜੀ, ਇੱਕ ਇਹ ਡਾਰਕ ਫਰੋਜੀ ਸ਼ੇਡ ਹੈ ਜੀ। ਕਲਰ ਬਿਲਕੁਲ ਸੇਮ ਆ ਰਹੇ ਨੇ ਸੂਟਾਂ ਦੇ, ਜੋ ਵੀ ਹੈ ਸੇਮ ਟੋਨ ਆ ਰਹੀ ਹੈ ਜੀ ਸੂਟਾਂ ਦੀ। ਇੱਕ ਇਹ ਮਹਿੰਦੀ ਸ਼ੇਡ ਹੈ। ਚਾਰ ਕਲਰ ਇਸ ਦੇ ਨੇ ਤੇ ਚਾਰ ਕਲਰ ਹੀ ਔਰਗੈਂਜ਼ਾ ਵਾਲੇ ਸੂਟ ਦੇ ਨੇ ਜੀ। ਅਗਰ ਤੁਸੀਂ ਦੋ ਸੂਟ ਇਕੱਠੇ ਬਾਏ ਕਰੋਗੇ, ਤੁਹਾਡੀ ਚੁਆਇਸ ਹੈ ਜੀ, ਤੁਸੀਂ ਇੱਕ ਨਾਲ ਦੇ ਦੋ ਕਰਨੇ ਆ ਜਾਂ ਤੁਸੀਂ ਇੱਕ ਇੱਕ ਦੋਨਾਂ ਸਟੱਫ ਦੇ ਵਿੱਚੋਂ ਕਰਨੇ ਨੇ, ਉਹ ਤੁਹਾਡੀ ਆਪਣੀ ਚੁਆਇਸ ਰਹੂਗੀ ਜੀ। ਅਗਰ ਤੁਸੀਂ ਦੋ ਸੂਟ ਇਕੱਠੇ ਬਾਏ ਕਰੋਗੇ ਤਾਂ ਤੁਹਾਨੂੰ ਅਸੀਂ ਟਿਸ਼ੂ ਸ਼ਿਮਰ ਦਾ ਸੂਟ ਫ੍ਰੀ ਦੇਵਾਂਗੇ ਜੀ ਨਾਲ ਪੰਜ ਮੀਟਰ ਦੀ ਕੱਟ। ਕਲਰ ਚੈੱਕ ਕਰ ਲਓ ਜੀ, ਇਹ ਕਲਰ ਤੁਹਾਨੂੰ ਮਿਲਣਗੇ ਰੈਂਡਮਲੀ। ਅਸੀਂ ਤੁਹਾਨੂੰ ਆਲ ਓਵਰ ਵੀ ਕਰ ਸਕਦੇ ਹਾਂ ਸੂਟ ਤੇ ਮੈਚਿੰਗ ਵੀ ਦੇ ਸਕਦੇ ਹਾਂ ਜੀ। ਕੱਟ ਤੁਹਾਨੂੰ ਪੰਜ ਮੀਟਰ ਹੀ ਪਹੁੰਚੂਗੀ। ਮੈਚਿੰਗ ਕਰਾਂਗੇ ਤਾਂ ਢਾਈ ਢਾਈ ਮੀਟਰ ਦੇ ਦੋ ਪਾਵਾਂਗੇ ਜੀ ਅਸੀਂ, ਸ਼ਰਟ ਪੀਸ ਤੇ ਇੱਕ ਬਾਟਮ ਪੀਸ ਢਾਈ ਢਾਈ ਮੀਟਰ ਦਾ। ਅਗਰ ਆਲ ਓਵਰ ਪਾਵਾਂਗੇ ਤਾਂ ਪੰਜ ਮੀਟਰ ਦੀ ਕੱਟ ਪੂਰੀ ਦੇਵਾਂਗੇ ਜੀ ਤੁਹਾਨੂੰ। ਜਿਹੜਾ ਕਰੇਪ ਦਾ ਸੂਟ ਹੈ ਜੀ, ਇਸ ਦਾ ਪ੍ਰਾਈਸ ਰਹੂਗਾ ਸਿਰਫ ਸਾਢੇ ਨੌ ਸੌ ਰੁਪਏ। ਜਿਹੜਾ ਔਰਗੈਂਜਾ ਵਾਲਾ ਸੂਟ ਹੈ ਜੀ, ਇਸ ਦਾ ਪ੍ਰਾਈਸ ਰਹੂਗਾ ਹਜ਼ਾਰ ਰੁਪਏ।
ਉਹ ਸੌਰੀ ਜੀ, ਜਿਹੜਾ ਔਰਗੈਂਜ਼ਾ ਵਾਲਾ ਸੂਟ ਹੈ ਜੀ, ਉਹ ਗਿਆਰਾਂ ਸੌ ਰੁਪਏ ਰੇਟ ਆਊਗਾ ਜੀ ਇਸਦਾ। ਜਿਹੜਾ ਕਰੇਪ ਵਾਲਾ ਸੂਟ ਹੈ ਜੀ, ਇਹ ਸਾਢੇ ਨੌ ਸੌ ਦਾ। ਸੌਰੀ ਜੀ, ਬਾਈ ਮਿਸਟੇਕ ਮੇਥੋਂ ਬੋਲਿਆ ਗਿਆ। ਅਗਰ ਤੁਸੀਂ ਦੋ ਸੂਟ ਇਕੱਠੇ ਬਾਏ ਕਰੋਗੇ ਤਾਂ ਇਹ ਆਫਰ ਮਿਲੂਗੀ ਤੁਹਾਨੂੰ ਸੂਟ ਵਾਲੀ ਜੀ, ਨਾਲ ਸੂਟ ਦੇਵਾਂਗੇ ਟਿਸ਼ੂ ਸ਼ਿਮਰ ਵਾਲਾ ਬਿਲਕੁਲ ਫ੍ਰੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਨੇ, ਮੇਰੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਇਸ ਆਫਰ ਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਲਓ ਜੀ। ਅੱਜ ਦੇ ਲਈ ਇੰਨਾ ਹੀ, ਧੰਨਵਾਦ ਜੀ।